ਜੀਭ ਪੂਰੀ ਬੋਡੀ ਕਹੀਏ, ਸਰੀਰ ਕਹੀਏ, ਚੰਮ ਕੋਈ ਆ, ਪਰ ਪਦਾਰਥ ਰਸਨਾ ਦੇ ਇਸ 2 ਇੰਚ ਦੇ ਟੁਕੜੇ ਤੇ ਰੱਖਣ ਦੀ ਦੇਰ ਆ, ਉਸ ਸਮੇਂ 'ਚ ਨੂਨ ਨਹੀਂ ਹੈ, ਇਹ 'ਚ ਮਿਰਚ ਘੱਟ ਆ, ਇਹ 'ਚ ਵੱਧ ਆ, ਇਹ ਖੱਟਾ ਵਾ, ਇਹ ਸਲੂਣਾ ਵਾ, ਇੱਕ ਖਿੰਚ ਦੱਸ ਦਿੰਦੀ ਆ। ਦੂਸਰਾ, ਜੀਵਾ ਇਹ ਜਾਣਦੀ ਹੈ ਵੀ ਇਸ ਮਨੁੱਖ ਦੀ ਮੈਂ ਵਡਿਆਈ ਕਰਨੀ ਹੈ, ਖੁਸ਼ਾਮਦ ਕਰਨੀ ਹੈ, ਇਸ ਬੰਦੇ ਨੂੰ ਮੈਂ ਭੰਡਣਾ ਵਾ, ਤੇ ਜੀਭ ਇਹ ਕੰਮ ਬਾਖੂਬੀ ਕਰ ਰਹੀ ਆ, ਤੇ ਜਿਹੜਾ ਕੰਮ ਇਹਨੇ ਕਰਨਾ ਸੀ ਉਹ ਕਰ ਨਹੀਂ ਰਹੀ। ਨਿਤਨੇਮ ਦੀ ਬਾਣੀ ਦੇ ਅੰਦਰ ਪੰਜ ਬਾਣੀਆਂ ਮਾਲਕ ਨੇ ਸਾਨੂੰ ਬਖਸ਼ੀਆਂ, ਤੇ ਸ਼੍ਰੀ ਅਨੰਦ ਸਾਹਿਬ ਦੇ ਅੰਦਰ ਇਹਨਾਂ ਤਿੰਨਾਂ ਨੂੰ ਬੜਾ ਕਰੜੇ ਹੱਥੀਂ ਲਿਆ ਬਾਪੂ ਨੇ, ਕਿਉਂਕਿ ਜਨਮ ਜਨਮ ਕੀ ਮਲ ਧੋਵੈ, ਜੇ ਤੇ ਆਪਣੀ ਹੁੰਦੀ ਤੇ ਧੰਨ ਭਾਗ ਸੀ ਵੀ ਜਨਮ ਜਨਮਾਂਤਰਾਂ ਦੀ ਭਾਈ ਆਪ ਦੀ ਮੈਲ ਧੋ ਰਿਹਾ ਤੂੰ, ਨਾ ਨਾ ਪਰਾਈ ਕਿਸੇ ਦੂਜੇ ਦੀ ਮੈਲ ਧੋਣ 'ਚ ਲੱਗਿਆ ਹੋਇਆ ਤੂੰ। ਤੇ ਇਹ ਤਿੰਨਾਂ ਕਰਕੇ ਖਾਸ ਤੌਰ ਤੇ ਹੋ ਰਿਹਾ ਜੀ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਐ ਮੇਰੀ ਜੀਵਾ, ਤੂੰ ਹੋਰ ਹੋਰ ਰਸਾਂ ਵਿੱਚ ਲੱਗੀ ਪਈ ਆਂ, ਤੈਨੂੰ ਖਾਣ ਦਾ ਪਤਾ ਕਿਹੜਾ ਪਕਵਾਨ ਕਿੱਦਾਂ ਸਵਾਦ ਆ ਤੇ ਕੀ ਉਹਦੇ ਵਿੱਚ ਘਾਟ ਵਾਧ ਆ। ਐ ਰਸਨਾ ਤੈਨੂੰ ਪਤਾ ਕਿਹਦੀ ਖੁਸ਼ਾਮਦ ਕਰਨੀ ਆ, ਕਿਹਦੇ ਵਿਰੁੱਧ ਬੋਲਣਾ, ਕਿਹਦੀ ਭੰਡੀ ਕਰਨੀ ਆ, ਇਹ ਤੂੰ ਚੰਗੀ ਤਰ੍ਹਾਂ ਜਾਣਦੀ ਆ। ਦੇਖ ਮੇਰੀ ਜੀਵਾ, ਇਦਾਂ ਤੇਰੀ ਪਿਆਸ ਖਤਮ ਨਹੀਂ ਹੋਣ ਲੱਗੀ, ਤੇਰੀ ਪਿਆਸ ਨਾ ਜਾਏ, ਆਏ ਨਹੀਂ ਖਤਮ ਹੋਣੀ। ਪਿਆਸ ਨਾ ਜਾਏ, ਤੇਰੀ ਪਿਆਸ ਜਿਹੜੀ ਆ ਇਦਾਂ ਖਤਮ ਥੋੜ੍ਹਾ ਹੋਊ। ਮਹਾਰਾਜ ਜੀ ਕਿੱਦਾਂ ਪਿਆਸ ਖਤਮ ਹੋ ਸਕਦੀ ਆ? ਪਿਆਸ ਨਾ ਜਾਏ ਹੋਰ ਤੈ ਕਿਤੈ, ਜਿੱਥੇ ਮਰਜ਼ੀ ਭੱਜ ਲਾ, ਹੋਰ ਤੈ ਕਿਤੈ, ਜਿੱਥੇ ਮਰਜ਼ੀ ਭੱਜ, ਖਾ ਲਾ, ਖੁਸ਼ਾਮਦਾਂ ਕਰ ਲਾ, ਭੰਡ ਲਾ, ਝੂਠ ਬੋਲ ਲਾ, ਨਿੰਦਿਆ ਕਰ ਲਾ, ਭੱਜੀ ਫਿਰ, ਹੋਰ ਤੈ ਕਿਤੈ, ਜਿੱਥੇ ਮਰਜ਼ੀ ਭੱਜ। ਜਿਚਰ ਹਰ ਰਸ ਪੱਲੇ ਨਾ ਬਾਏ।